ਹਾਂਜੀ, ਨਮਸਕਾਰ ਦੋਸਤੋ, ਮੈਂ ਤੁਹਾਡਾ ਰਾਈਟਰ ਸੀਰਾ ਕੋਟ ਧਰਮੋਂ। ਦੋਸਤੋ, ਲੈ ਕੇ ਆਏ ਤੁਹਾਡੇ ਸਾਹਮਣੇ ਇੱਕ ਹੋਰ ਹੱਡ ਬੀਤੀ ਕਹਾਣੀ। ਦੋਸਤੋ, ਇਹ ਕਹਾਣੀ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਰੰਗਰੋਟ ਕਲਾਂ ਦੀ ਆ। ਦੋਸਤੋ, ਬਾਈ ਦਾ ਰਾਤੀ ਫੋਨ ਆਇਆ, ਕਹਿੰਦਾ ਵੀਰੇ ਮੈਂ ਤੁਹਾਡੀ ਪਹਿਲਾਂ ਵਾਲੀਆਂ ਵੀਡੀਓ ਦੇਖੀਆਂ ਸੀ, ਤਾਂ ਇੱਕ ਮੇਰੇ ਨਾਲ ਹੱਡ ਬੀਤੀ ਮੈਂ ਤੁਹਾਨੂੰ ਸੁਣਾਉਣੀ ਆ। ਚਲੋ ਬਾਈ ਨੇ ਮੈਨੂੰ ਸਾਰੀ ਕਹਾਣੀ ਸੁਣਾਈ। ਬਾਈ ਜੀ ਸੱਚ ਮੰਨਿਓ, ਬਹੁਤ ਦੁੱਖ ਹੋਇਆ ਕਹਾਣੀ ਸੁਣ ਕੇ। ਵੀਰ ਕਹਿੰਦਾ ਬਾਈ ਮੈਂ ਇੱਕ ਗਰੀਬ ਜਾਤੀ ਦਾ ਮੁੰਡਾ ਗਾ, ਮਜ਼੍ਹਬੀ ਸਿੱਖ ਪਰਿਵਾਰ ਨੂੰ ਬਿਲੋਂਗ ਕਰਦਾ ਸੀ ਵੀਰ। ਕਹਿੰਦਾ ਘਰ ਦੇ ਵਿੱਚ ਇੱਕ ਮੇਰੇ ਘਰ ਵਾਲੀ ਤੇ ਮੇਰੇ ਬਾਪੂ ਜੀ ਤੇ ਦੋ ਮੇਰੇ ਬੱਚੇ ਸੀ। ਬੱਚਿਆਂ ਦੇ ਵਿੱਚੋਂ ਇੱਕ ਤਾਂ ਦਸ ਕੁ ਸਾਲ ਦਾ ਵੀਰਾ ਕਹਿੰਦਾ ਮੇਰੇ ਮੁੰਡਾ ਸੀ ਤੇ ਇੱਕ ਬਾਰਾਂ ਤੇਰਾਂ ਸਾਲਾਂ ਦੀ ਕਹਿੰਦੇ ਗੁੜੀਆ ਸੀ। ਦੋਸਤੋ, ਕਹਿੰਦਾ ਬਾਈ ਦਾ ਕਹਿਣਾ ਗਾ, ਕਹਿੰਦਾ ਮੈਂ ਇੱਕ ਜ਼ਿਮੀਂਦਾਰ ਘਰਾਂ ਦੇ ਵਿੱਚ ਕੰਮ ਕਰਦਾ ਗਾ, ਸੀਰੀ ਕਹਿੰਦੇ ਆ ਜਿਹਨੂੰ, ਉਹ ਸੀਰੀ ਰਲਿਆ ਹੋਇਆ ਸੀ ਵੀਰ। ਸੀਰੀ ਰਲਿਆ ਹੋਇਆ ਸੀ ਵੀਰਾ। ਕਹਿੰਦਾ ਮੈਂ ਸਵੇਰੇ ਚਾਰ ਵਜੇ ਜਾਂਦਾ ਬਾਈ, ਰਾਤ ਕਈ ਵਾਰ ਰਾਤ ਨੂੰ ਘਰੇ ਵੀ ਨਾ ਆਉਂਦਾ, ਨਹੀਂ ਨੌ ਨੌ ਦਸ ਦਸ ਵਜੇ ਘਰੇ ਆਉਂਦਾ। ਸਾਰਾ ਦਿਨ ਜ਼ਿਮੀਂਦਾਰ ਦੇ ਘਰੇ ਕੰਮ ਕਰਦਾ, ਪਾਣੀ ਲਾਉਂਦਾ ਖੇਤਾਂ ਨੂੰ ਬਈ ਤੇ ਸੰਨੀ ਪਸ਼ੂਆਂ ਨੂੰ ਸਾਂਭਦਾ ਹਨਾ। ਕਹਿੰਦਾ ਵੀ ਮੇਰਾ ਘਰੇ ਆਉਣਾ ਜਾਣਾ ਬਹੁਤ ਘੱਟ ਸੀ। ਬਾਈ ਕਹਿੰਦਾ ਮੇਰੇ ਘਰ ਵਾਲੀ ਦਾ ਬਾਈ ਕਿਸੇ ਜ਼ਿਮੀਂਦਾਰ ਦੇ ਨਾਲ ਗੱਲਬਾਤ ਹੋ ਜਾਂਦੀ ਹੈ। ਕਹਿੰਦਾ ਬਾਈ ਚਲੋ ਜਦੋਂ ਮੈਂ ਘਰੇ ਆਉਂਦਾ, ਮੇਰੇ ਘਰ ਵਾਲੀ ਫੋਨ ਤੇ ਲੱਗੀ ਰਹਿੰਦੀ ਹੈ। ਕਹਿੰਦਾ ਮੈਨੂੰ ਥੋੜਾ ਥੋੜਾ ਸ਼ੱਕ ਹੋਣ ਲੱਗ ਗਿਆ। ਮੈਂ ਉਹਨੂੰ ਇੱਕ ਦਿਨ ਸਰੇਆਮ ਡਾਇਰੈਕਟ ਗੱਲ ਕਰ ਲਈ। ਕਹਿੰਦਾ ਵੀ ਦੇਖ ਭਾਗਵਨੇ, ਜਿਹੜੇ ਤੇਰੇ ਲੱਛਣ ਆ, ਹੁਣ ਜਿਹੜੇ ਤੂੰ ਰਾਹੇ ਚੱਲ ਪਈ, ਉਹ ਹੈ ਤਾਂ ਚੰਗੀ ਗੱਲ ਨਹੀਂ, ਪਰ ਫਿਰ ਵੀ ਮੈਂ ਤੈਨੂੰ ਇੱਕ ਵਾਰ ਕਹਿਣਾ, ਹਲੇ ਵੀ ਕੁਛ ਨਹੀਂ ਵਿਗੜਿਆ, ਤੂੰ ਇਹ ਰਸਤਾ ਗਲਤ ਤਾਂ ਛੱਡ ਦੇ। ਮੇਰੇ ਘਰ ਵਾਲੀ ਕਹਿੰਦਾ ਬਾਈ ਮੇਰੇ ਗਲ ਪੈ ਗਈ, ਕਹਿੰਦਾ ਤੂੰ ਤਾਂ ਮੇਰੇ ਤੇ ਸ਼ੱਕ ਕਰਦਾ ਗਾ, ਫਲਾਨਾ ਢਿਮਕਾ। ਤੇ ਬਾਈ ਕਹਿੰਦਾ ਬਾਈ ਮੈਂ ਦੋ ਢਾਈ ਮਹੀਨੇ ਫੇਰ ਲੰਘ ਗਏ। ਮੈਂ ਕਿਹਾ ਚੱਲ ਕਾਹਨੂੰ ਕਲੇਸ਼ ਕਰਨੀ ਆ, ਕਾਹਨੂੰ ਕਲੇਸ਼ ਕਰਨਾ। ਕਹਿੰਦਾ ਬਾਈ ਫਿਰ ਉਹੀ ਗੱਲ, ਕਲੇਸ਼ ਤਾਂ ਹੋਣਾ ਹੀ ਸੀ। ਬਾਈ ਕਹਿੰਦਾ ਮੈਂ ਮੇਰੇ ਘਰ ਵਾਲੀ ਬਾਈ ਦਿਨੋਂ ਦਿਨ ਵੱਧਦੀ ਗਈ। ਕਹਿੰਦਾ ਕਦੇ ਕਦੇ ਤਾਂ ਬਾਈ ਮੇਰੇ ਸਾਹਮਣੇ ਹੀ ਫੋਨ ਲਾ ਕੇ ਬਾਹਰ ਨੂੰ ਗਲੀ ਦੇ ਵਿੱਚ ਗੱਲ ਕਰਨ ਲੱਗ ਜਾਂਦੀ ਤੇ ਮੈਂ ਅੰਦਰ ਬੈਠਿਆ ਹੁੰਦਾ। ਤੇ ਬਾਈ ਕਹਿੰਦਾ ਕਦੇ ਕਦੇ ਬਾਈ ਮੈਂ ਰੋਟੀ ਵੇਟ ਕਰੀ ਜਾਂਦਾ ਰਹਿੰਦਾ ਵੀ ਰੋਟੀ ਆ ਜੇ, ਲਿਆ ਪਾਣੀ ਲਿਆ, ਚਾਹ ਲਿਆ। ਕਹਿੰਦਾ ਨਾ ਬਾਈ ਫੋਨ ਤੇ ਲੱਗੀ ਰਹਿੰਦੀ। ਮੈਂ ਉਹਨੂੰ ਕਿਹਾ ਵੀ ਤੇਰੇ ਬਥੇਰਾ ਸਮਝਾਇਆ ਉਹਨੂੰ ਵੀ ਮੈਂ ਪਿਆਰ ਨਾਲ ਕਹਿਣਾ, ਦੇਖ ਭਾਗਵ ਨੇ ਆਪਣਾ ਘਰ ਪੱਟਿਆ ਜਾਊ, ਘਰ ਪੱਟਿਆ ਜਾਊ, ਇਹੋ ਜਿਹੇ ਲੱਛਣ ਤੂੰ ਛੱਡ ਦੇ। ਪਰ ਬਾਈ ਉਹ ਕਾਹਨੂੰ ਸੁਧਰਨੇ, ਇੱਕ ਦਿਨ ਤਾਂ ਉਹਨੇ ਸਰੇਆਮ ਕਹਿਤਾ, ਕਹਿੰਦੀ ਮੈਂ ਤਾਂ ਆਈਂ ਕਰੂੰਗੀ, ਤੂੰ ਜਿਹੜਾ ਕੁਛ ਕਰਨਾ ਕਰ ਲਾ। ਤੇ ਕਹਿੰਦਾ ਭਾਈ ਮੈਂ ਅੱਕ ਕੇ ਮੇਰੇ ਸਹੁਰੇ ਪਰਿਵਾਰ ਨੂੰ ਕਿਹਾ, ਉਹਨਾਂ ਨੂੰ ਫੋਨ ਫਾਨ ਲਾਇਆ ਮੇਰੇ ਸਹੁਰੇ ਨੂੰ, ਦੇਖ ਵੀ ਡੈਡੀ ਡੈਡੀ ਆਪਣੀ ਕੁੜੀ ਨੂੰ ਆ ਕੇ ਸਮਝਾ ਦਿਓ ਵੀ ਇਹ ਦਿਨੋਂ ਦਿਨ ਲੱਛਣ ਵੱਧਦੇ ਜਾਂਦੇ ਆ, ਵੀ ਮੇਰਾ ਘਰ ਪੱਟਿਆ ਜਾਊ। ਉਹ ਕਹਿੰਦੇ ਭਾਈ ਦੇਖ, ਨਾ ਤਾਂ ਅਸੀਂ ਅੱਜ ਆਈਏ ਨਾ ਕੱਲ੍ਹ ਆਈਏ, ਜਿਵੇਂ ਤੇਥੋਂ ਦਾ ਉਵੇਂ ਕਰ ਲਾ, ਸਾਡੇ ਤਾਂ ਹੱਥ ਖੜੇ ਆ। ਚਲੋ ਭਾਈ ਉਹਨਾਂ ਨੇ ਵੀ ਜਵਾਬ ਦਿੱਤਾ, ਕਿਉਂਕਿ ਬਾਈ ਉਹਨਾਂ ਨੇ ਵੀ ਕਹਿੰਦੇ ਜ਼ਿਆਦਾ ਕੁਮਾਰੀ ਹੁੰਦੀ ਦੇ ਲੱਛਣ ਸਾਰੇ ਦੇਖੇ ਹੋਣਗੇ ਹਨਾ।
ਤੇ ਮੈਂ ਮੇਰੇ ਬਾਪੂ ਨਾਲ ਗੱਲ ਕੀਤੀ, ਮੈਂ ਕਿਹਾ ਬਾਪੂ ਆਪਣਾ ਤਾਂ ਕੰਮ ਗਲਤ ਹੋ ਗਿਆ। ਕਹਿੰਦਾ ਭਾਈ ਮੈਨੂੰ ਪਤਾ, ਕਹਿੰਦਾ ਸਾਰੇ ਪਿੰਡ 'ਚ ਗੱਲ ਉੱਠੀ ਪਈ ਆ, ਕਹਿੰਦਾ ਫਲਾਨਿਆਂ ਦਾ ਹੈਗਾ, ਜ਼ਿਮੀਂਦਾਰਾਂ ਦਾ ਮੁੰਡਾ। ਕਹਿੰਦਾ ਬਾਈ ਮੇਰੇ ਘਰ ਵਾਲੇ ਨੇ ਕਹਿੰਦਾ ਜ਼ਿਮੀਂਦਾਰਾਂ ਦੇ ਮੁੰਡੇ ਨਾਲ ਗੱਲਬਾਤ ਕੀਤੀ। ਕਹਿੰਦਾ ਮੈਂ ਉਹਨਾਂ ਦੇ ਘਰੇ ਗਿਆ, ਉਹਨੂੰ ਬਾਈ ਨੂੰ ਸਾਈਡ ਤੇ ਗੱਲ ਕਰਕੇ ਕਹੀ, ਦੇਖ ਬਾਈ ਤੂੰ ਆ ਵੱਡਾ ਅਮੀਰ ਘਰੋਂ ਆ, ਚੰਗੇ ਪਰਿਵਾਰ ਦਾ, ਠੀਕ ਆ, ਦੇਖ ਬਾਈ ਮੇਰੇ ਗਰੀਬ ਬੰਦੇ ਦਾ ਘਰ ਨਾ ਪੱਟ, ਮੇਰੇ ਦੋ ਜਵਾਕ ਨੇ। ਬਾਈ ਉਹ ਜ਼ਿਮੀਂਦਾਰ ਵੀ ਕਹਿੰਦਾ ਮੂਹਰੋਂ ਪੂਰਾ ਹ- ਉਹ ਸੀ, ਕਹਾਉਂਦਾ ਸੀ ਆਪਣੇ ਆਪ ਨੂੰ, ਕਹਿੰਦਾ ਤੂੰ ਜਿਹੜਾ ਕੁਛ ਤੇਥੋਂ ਹੁੰਦਾ ਉਹ ਕਰ ਲੈ। ਕਹਿੰਦਾ ਬਾਈ ਦੇ ਮੇਰੇ ਕਹਿੰਦਾ ਦੋ ਚਾਰ ਲਪੇੜੇ ਮਾਰ ਕੇ ਘਰੋਂ ਭੇਜਤਾ। ਤੇ ਬਸ ਬਾਈ ਫਿਰ ਮੈਂ ਕੁਛ ਨੀ, ਖੇਤ ਜਿਨ੍ਹਾਂ ਦੇ ਘਰੇ ਲੱਗਿਆ ਹੋਇਆ ਸੀ, ਕਹਿੰਦਾ ਬਾਈ ਮੈਂ ਜ਼ਿਮੀਂਦਾਰਾਂ ਦੇ ਰਲਿਆ ਹੋਇਆ ਸੀ, ਉਹਨਾਂ ਨਾਲ ਗੱਲ ਕੀਤੀ। ਕਹਿੰਦਾ ਯਾਰ ਰੋਣ ਲੱਗ ਗਿਆ, ਕਹਿੰਦਾ ਉਹ ਬਾਈ ਉਹਨਾਂ ਦੇ ਘਰੇ ਆ ਕੇ ਉਹਨਾਂ ਨੂੰ ਕਿਹਾ ਬਈ ਯਾਰ ਮੇਰੇ ਨਾਲ ਤਾਂ ਫਲਾਨਿਆਂ ਦਾ ਮੇਰੇ ਘਰ ਵਾਲੇ ਨਾਲ ਗੱਲਬਾਤ ਆ, ਗਲਤ ਨੇ, ਨਜਾਇਜ਼ ਸੰਬੰਧ ਨੇ, ਮੈਂ ਕੀ ਕਰਾਂ। ਉਹ ਕਹਿੰਦਾ ਬਾਈ ਦੇਖ ਹੁਣ ਅਸੀਂ ਤਾਂ ਆਪ ਜ਼ਿਮੀਂਦਾਰ ਆ, ਕਹਿੰਦਾ ਹੁਣ ਉਹਨਾਂ ਨਾਲ ਅਸੀਂ ਗੱਲ ਕਰਾਂਗੇ ਨਾ ਸਾਡੀ ਵਿਗੜ ਜੂ, ਕਹਿੰਦਾ ਤੂੰ ਜਿਵੇਂ ਤੇਰੇ ਘਰ ਵਾਲੇ ਨੂੰ ਸਮਝਾ ਲਾ ਜੇ ਸਮਝਦੀ ਆ ਤਾਂ। ਭਾਈ ਕਾਹਨੂੰ ਸਮਝਣਾ ਸੀ, ਉਹ ਤਾਂ ਕਹਿੰਦੇ ਦਿਨੋਂ ਦਿਨ ਹੋਰ ਸਰੇਆਮ ਹੋ ਗਏ। ਜ਼ਿਮੀਂਦਾਰ ਦਾ ਬਾਈ ਘਰੇ ਆਉਣਾ ਹੋ ਗਿਆ ਉਹਨਾਂ ਦਾ। ਕਹਿੰਦਾ ਉਹ ਰਾਤ ਨੂੰ ਆ ਜਾਂਦਾ, ਕਦੇ ਦਿਨੇ ਆ ਜਾਂਦਾ, ਤੇ ਉਹ ਤਾਂ ਸਰੇਆਮ ਹੀ ਹੋ ਗਏ। ਕਹਿੰਦਾ ਮੇਰੇ ਜਵਾਕ ਵੀ ਬਾਈ ਕਹਿੰਦਾ ਉਹਨੂੰ ਡੈਡੀ ਡੈਡੀ ਕਰਨ ਲੱਗ ਗਏ। ਕਹਿੰਦਾ ਮੇਰੀ ਤਾਂ ਦਿਨੋਂ ਦਿਨ ਪੁੱਛ ਦੱਸ ਹੀ ਘਟ ਗਈ ਘਰੇ, ਜਵਾਕ ਵੀ ਨਾ ਬੋਲਿਆ ਕਰਨ, ਜਦੋਂ ਘਰੇ ਜਾ ਕੇ ਪਾਣੀ ਮੰਗਿਆ ਕਰਾਂ ਜਾਂ ਰੋਟੀ ਨੂੰ ਕਿਹਾ ਕਰਾਂ, ਜਵਾਕ ਵੀ ਕਹਿੰਦਾ ਭੱਜ ਕੇ ਪਿਆ ਕਰਨ। ਤੇ ਮੇਰਾ ਬਾਪੂ ਵੀ ਕਹਿੰਦਾ ਗੁਰੂ ਘਰ ਜਾ ਕੇ ਰਹਿਣ ਲੱਗ ਜਾ ਕਰੇ, ਵੀ ਹੁਣ ਉਹ ਵੀ ਕੀ ਕਰੇ। ਚੱਲੀ ਗਿਆ ਭਾਈ, ਸਰੇਆਮ ਹੋ ਗਿਆ। ਇੱਕ ਦਿਨ ਭਾਈ ਮੈਂ ਅੱਕ ਕੇ ਉਹ ਬੰਦੇ ਨੂੰ ਕਿਹਾ, ਉਧਰੋਂ ਤਾਂ ਮੈਂ ਸ਼ਾਮ ਨੂੰ ਕਹਿੰਦਾ ਮੈਂ ਘਰੇ ਆਇਆ, ਉਧਰੋਂ ਜ਼ਿਮੀਂਦਾਰ ਅੰਦਰ ਤੇ ਕਹਿੰਦਾ ਮੇਰੇ ਘਰ ਵਾਲੀ ਅੰਦਰ। ਮੈਂ ਬਾਹਰ ਬੈਠਾ ਬਾਈ ਵੇਟ ਕਰੀ ਗਿਆ ਵੀ ਕਦੋਂ ਬਾਹਰ ਆਉਣ। ਜਦੋਂ ਬਾਹਰ ਆ ਕੇ ਜ਼ਿਮੀਂਦਾਰ ਜਾਣ ਲੱਗਿਆ, ਮੈਂ ਕਿਹਾ ਬਾਈ ਗੱਲ ਸੁਣੀ ਇੱਕ। ਕਹਿੰਦਾ ਹਾਂ ਦੱਸ ਕੀ ਗੱਲ। ਕਹਿੰਦਾ ਬਾਈ ਮੈਂ ਤੇਰੇ ਨਾਲ ਐਂ ਕਹਿਣਾ ਤੈਨੂੰ, ਦੇਖ ਮੇਰਾ ਘਰ ਤਾਂ ਪੱਟਿਆ ਗਿਆ ਹੁਣ, ਤੂੰ ਤਾਂ ਆਪਦਾ ਵਸਾ ਲਾ, ਦੇਖ ਨਾ ਮੈਂ ਤੇਰੇ ਤੇ ਕੇਸ ਕਰਾਂ, ਨਾ ਤੈਨੂੰ ਅੱਜ ਰੋਕਾਂ ਨਾ ਕੱਲ੍ਹ, ਤੂੰ ਮੇਰੇ ਘਰ ਵਾਲੇ ਨੂੰ ਲੈ ਜਾ ਤੇ ਆਪਦੇ ਘਰੇ ਰੱਖ ਲਾ, ਤੂੰ ਵਿਆਹ ਇਹਦੇ ਨਾਲ ਕਰਵਾ ਲਾ, ਪਰ ਮੇਰੇ ਘਰੇ ਆਉਣਾ ਜਾਣਾ ਕਹਿੰਦਾ ਬਾਈ ਮੇਰੇ ਜਵਾਕਾਂ ਤੇ ਮੇਰੇ ਮੁਟਿਆਰ ਕੁੜੀ ਆ, ਬਹੁਤ ਬੁਰਾ ਅਸਰ ਹੁੰਦਾ ਗਾ। ਕਹਿੰਦਾ ਬਾਈ ਮੈਂ ਤਾਂ ਇੰਨੀ ਕੁ ਕਿਹਾ ਸੀ। ਕਹਿੰਦਾ ਉਹਨੇ ਮੇਰੇ ਤਾਂ ਗਲ ਨੂੰ ਹੱਥ ਪਾ ਲਿਆ। ਕਹਿੰਦਾ ਗੱਲ ਸੁਣ ਲੈ ਇੱਕ, ਮੇਰੀ ਜਾਤੀ ਵੀ ਪਰਖੀ ਕਹਿੰਦਾ ਉਹਨੇ। ਕਹਿੰਦਾ ਮੇਰੀ ਗੱਲ ਸੁਣ ਲੈ ਇੱਕ, ਨਾ ਤਾਂ ਅੱਜ ਵਿਆਹ ਕਰਾਵਾਂ ਨਾ ਕੱਲ੍ਹ, ਅਸੀਂ ਤਾਂ ਆਈਂ ਮਿਲਾਂਗੇ। ਕਹਿੰਦਾ ਉੱਧਰੋਂ ਬਾਈ ਮੇਰੇ ਘਰ ਵਾਲੀ ਕਹਿੰਦੇ ਵੀ ਅਸੀਂ ਤਾਂ ਆਈਂ ਮਿਲਾਂਗੇ, ਤੂੰ ਜਿਹੜਾ ਕੁਛ ਕਰਨਾ ਕਰ ਲੈ। ਕਹਿੰਦਾ ਬਾਈ ਮੈਂ ਫੇਰ ਚੁੱਪ ਕਰਕੇ ਬਹਿ ਗਿਆ।
ਵੀ ਹੁਣ ਮੈਂ ਕੀ ਕਰਾਂ। ਚਲੋ ਬਾਈ ਆਈਂ ਚੱਲੀ ਗਿਆ ਸਰੇਆਮ, ਮੈਂ ਖੇਤ ਜਾ ਕੇ ਰੋ ਪਿਆ ਕਰਾਂ, ਕੋਈ ਹੱਲ ਨਾ ਹੋਇਆ ਬਾਈ। ਅਸਲ ਤਾਂ ਕਹਿੰਦਾ ਬਾਈ ਮੈਨੂੰ ਬਹੁਤ ਵਾਰ ਉਹਨਾਂ ਨੇ ਦੋਨਾਂ ਨੇ ਕੁੱਟਿਆ ਵੀ। ਕਹਿੰਦਾ ਮੈਂ ਰੋਕ ਟੋਕ ਕਰਦਾ, ਮਾੜਾ ਮੋਟਾ ਕਹਿੰਦਾ ਤਾਂ ਉਹ ਮੈਨੂੰ ਦੋਨੇ ਕੁੱਟਦਾ ਕਰਨਾ। ਸਾਰੇ ਪਿੰਡ 'ਚ ਮੇਰੀ ਗੱਲ ਉੱਡ ਗਈ, ਸਾਰੇ ਮੇਰਾ ਮਜ਼ਾਕ ਬਣਾਉਣ ਗੱਲ ਗੱਲ ਤੇ। ਜਦੋਂ ਗਲੀ 'ਚ ਜਾਇਆ ਕਰਾਂ ਤਾਂ ਗੱਲਾਂ ਮੇਰੀਆਂ ਚੱਲਿਆ ਕਰਨ ਮੇਰੇ ਘਰ ਵਾਲੇ ਦੀਆਂ। ਬਾਈ ਕਹਿੰਦਾ ਫਿਰ ਕੀ ਹੋਣਾ ਸੀ, ਕਹਿੰਦਾ ਮੇਰੇ ਬੱਚਿਆਂ ਨੇ ਵੀ ਮੈਨੂੰ ਬੁਲਾਉਣਾ ਛੱਡਤਾ। ਕਹਿੰਦਾ ਵੀ ਉਹ ਵੀ ਮੈਨੂੰ ਗੱਲ ਗੱਲ ਤੇ ਕਹਿ ਜਾਂਦਾ, ਬਾਪੂ ਤੂੰ ਮਰਦਾ ਕਿਉਂ ਨਹੀਂ, ਮਰਦਾ ਕਿਉਂ, ਤੂੰ ਕਿਸੇ ਪਾਸੇ ਨਿਕਲ ਜਾ। ਕਹਿੰਦਾ ਮੈਂ ਬੱਚਿਆਂ ਨੂੰ ਸੁਣਾਇਆ, ਪੁੱਤ ਮੈਂ ਹੀ ਤੁਹਾਡੇ ਕੰਮ ਆਊਂਗਾ, ਜਿੱਥੇ ਮੈਂ ਕੰਮ ਆਇਆ ਨਾ ਉੱਥੇ ਉਹ ਬੇਗਾਨਾ ਜੱਟ ਨਹੀਂ ਕੰਮ ਆਉਣਾ। ਕਹਿੰਦਾ ਬਾਈ ਕਾਹਨੂੰ ਉਹਨਾਂ ਤੇ ਅਸਰ ਹੋਣਾ ਸੀ। ਕਹਿੰਦਾ ਬਸ, ਕਹਿੰਦਾ ਬਾਈ ਕਹਿੰਦਾ ਕਹਿੰਦਾ ਮੈਂ ਤਾਂ ਇੱਕ ਘਰੇ, ਕਹਿੰਦਾ ਉਹ ਨਹੀਂ ਹੁੰਦਾ ਇੱਕ ਸ- ਗੱਡੀ ਦੀ ਸਟਿੱਪਣੀ ਹੁੰਦੀ ਆ, ਲੋੜ ਪੈਣ ਤੇ ਹਵਾ ਭਰਾ ਕੇ ਜੇ ਟਾਇਰ ਪੈਂਚਰ ਹੋ ਗਿਆ ਕਹਿੰਦਾ ਵਰਤ ਲਓ। ਕਹਿੰਦਾ ਮੈਂ ਤਾਂ ਸਟਿੱਪਣੀ ਵਾਲਾ ਕੰਮ ਹੋ ਗਿਆ, ਕੋਈ ਪੁੱਛ ਦੱਸ ਨਹੀਂ ਹੋਈ ਬਾਈ ਕਹਿੰਦਾ ਘਰੇ ਮੇਰੇ। ਕਹਿੰਦਾ ਇੱਕ ਦਿਨ ਮੈਂ ਮੇਰੇ ਬਾਪੂ ਨੂੰ ਆਖਿਆ, ਬਾਪੂ ਆਪਾਂ ਤਾਂ ਜਮੀ ਪੱਟੇ ਗਏ, ਨਾ ਤਾਂ ਇਹ ਜਾਂਦੀ ਆ ਉਹਦੇ ਘਰੇ ਤੇ ਨਾਲੇ ਪਿੰਡ 'ਚ ਬਦਨਾਮੀ ਹੋਈ। ਬਾਪੂ ਕਹਿੰਦਾ ਪੁੱਤ ਹੁਣ ਮੈਂ ਕੀ ਕਰਾਂ ਦੱਸ। ਬਥੇਰੇ ਥਾਣੇ ਠੂਣੇ ਗਏ ਬਾਈ, ਕੁਛ ਨਹੀਂ ਹੱਲ ਹੋਇਆ ਕਹਿੰਦਾ। ਤੇ ਬਾਈ ਕਹਿੰਦਾ ਮੈਂ ਇੱਕ ਦਿਨ ਕਹਿੰਦਾ ਬਾਈ ਮੈਂ ਜ਼ਿਮੀਂਦਾਰਾਂ ਦੇ ਕੰਮ ਕਰੀ ਜਾਵਾਂ। ਕਹਿੰਦਾ ਉੱਥੇ ਕੰਮ ਕੰਮ ਕਰਦਾ ਕਰਦਾ ਕਰਨਾ ਬਾਈ ਮੈਂ ਰੋਣ ਲੱਗ ਗਿਆ। ਉਹ ਜ਼ਿਮੀਂਦਾਰ ਵੀ ਮੇਰੇ ਤੋਂ ਅੱਕੇ ਹੋਏ ਸੀ। ਉਹ ਕਹਿੰਦੇ ਗੱਲ ਸੁਣ, ਕਹਿੰਦਾ ਚੋ ਬਾਈ ਦਾ ਨਾਮ ਤਾਂ ਨਹੀਂ ਮੈਂ ਲੈਣਾ ਚਾਹੁੰਦਾ, ਨਾਮ ਲੈ ਕੇ ਬਾਈ ਦਾ ਕਹਿੰਦਾ ਮੇਰੀ ਗੱਲ ਸੁਣ, ਕਹਿੰਦਾ ਇੱਕ ਬਿਠਾ ਲਿਆ ਉਹਨੂੰ। ਉਸ ਸੀਰੀਜ਼ ਨੇ ਬਾਈ ਨੇ ਉਹਨਾਂ ਦਾ ਡੇਢ ਦੋ ਲੱਖ ਰੁਪਇਆ ਦੇਣਾ ਸੀ ਜਿਨ੍ਹਾਂ ਨਾਲ ਸੀਰੀ ਰਲਿਆ ਹੋਇਆ ਸੀ ਬਾਈ। ਕਹਿੰਦਾ ਉਹਨਾਂ ਨੇ ਮੈਨੂੰ ਅੱਕ ਕੇ ਗੱਲ ਸੁਣ ਲਾ, ਕਹਿੰਦਾ ਰੋਜ਼ ਦਾ ਰੋਣਾ ਧੋਣਾ ਤੂੰ ਕਰ ਬੰਦ, ਜੇ ਤੇਥੋਂ ਉਹਦਾ ਕੰਡਾ ਨਿਕਲਦਾ ਤਾਂ ਭਾਈ ਤੂੰ ਕੰਡਾ ਕੱਢ ਦੇ, ਇੱਕ ਪਾਸਾ ਕਰ ਦੇ ਅੱਜ, ਨਾ ਤੇਥੋਂ ਪੈਸੇ ਅਸੀਂ ਅੱਜ ਲਈਏ ਨਾ ਕੱਲ ਲਈਏ, ਜੇ ਤੂੰ ਵਗ ਗਿਆ ਜੇਲ੍ਹ, ਜਦੋਂ ਵਾਪਸ ਆਏਗਾ ਤੇਰੇ ਸਾਰੇ ਰੁਪਏ ਤੈਨੂੰ ਛੱਡੇ। ਤੇ ਹੁਣ ਰੋਜ਼ ਦਾ ਰੋਣ ਧੋਣ ਨਾਲ ਕੋਈ ਫਾਇਦਾ ਨਹੀਂ, ਇੱਕ ਪਾਸਾ ਕਰ ਦੇ ਜੇ ਤੂੰ ਹੈਗਾ ਮਜ਼੍ਹਬੀ ਦਾ ਪੁੱਤ। ਕਹਿੰਦਾ ਬਾਈ ਫਿਰ ਉਹਦੇ ਉੱਠ ਖੜਿਆ ਉਹੀ ਭੂਤ ਅੰਦਰ ਅਣਖੀ ਵਾਲਾ, ਜਿਵੇਂ ਕਹਿੰਦੇ ਜਿਉਣਾ ਮੋੜ ਸਿੰਗਾਰ ਕੇ ਘੋੜੀ ਨੈਣਾਂ ਦੇ ਸੁੱਖ ਦਿਨ ਚੱਲਿਆ ਸੀ, ਉਹੀ ਗੱਲ। ਕਹਿੰਦਾ ਬਾਈ ਕਹਿੰਦਾ ਠੀਕ ਆ, ਜ਼ਿਮੀਂਦਾਰਾਂ ਨੇ ਸਿੰਗਾਰ ਕੇ ਭੇਜਤਾ। ਘਰੇ ਆ ਕੇ ਬਾਪੂ ਨੂੰ ਫੋਨ ਲਾ ਕੇ ਕਹਿੰਦਾ ਬਾਪੂ ਘਰੇ ਆ।
ਬਾਪੂ ਵੀ ਘਰੇ ਆ ਗਿਆ ਭਾਈ। ਕਹਿੰਦਾ ਉਹਦਾ, ਕਹਿੰਦਾ ਲੈ ਬਾਪੂ ਤੂੰ ਖੜ ਗਲੀ ਦੇ ਵਿੱਚ ਤੇ ਮੈਂ ਇਹਦਾ ਕਰਦਾ ਹੱਲ। ਬਾਪੂ ਵੀ ਅੱਕਿਆ ਫਿਰਦਾ ਸੀ। ਕਹਿੰਦਾ ਮੇਰਾ ਬਾਪੂ ਵੀ ਬਹਾਨਾ ਭਾਲਦਾ ਹੀ ਵੀ ਮੈਂ ਪੰਗਾ ਲਵਾਂ। ਕਹਿੰਦਾ ਬਾਈ ਬਾਈ ਕਹਿੰਦਾ ਮੇਰਾ ਬਾਪੂ ਤਾਂ ਗੰਡਾਸਾ ਲੈ ਕੇ ਗਲੀ 'ਚ ਖੜ ਗਿਆ। ਕਹਿੰਦਾ ਬਾਈ ਫਿਰ ਮੈਂ ਕਹੀ ਦਾ ਬਾਹਾਂ ਚੱਕ ਲਿਆ ਤੇ ਕਹਿੰਦਾ ਹੁਣ ਮੈਂ ਤੁਹਾਨੂੰ ਕੀ ਦੱਸਾਂ, ਕਹਿੰਦਾ ਬਾਈ ਜਿਹੜੇ ਤਰੀਕੇ ਨਾਲ ਹੁਣ ਮੈਂ ਉਹਨੂੰ ਮਾਰਿਆ, ਲਹੂ ਲੁਹਾਨ ਕਰਤਾ, ਜਿਹੜੀ ਚੀਜ਼ ਦੀ ਉਹਨੂੰ ਭੁੱਖ ਸੀ, ਕਹਿੰਦਾ ਫਿਰ ਅੱਜ ਉਹੀ ਮਿਟਾਊਂਗਾ। ਤੇ ਗਲੀ 'ਚ ਚੀਂਗ ਚਿੰਘਾੜਾ ਹੋ ਗਿਆ ਬਾਈ। ਜ਼ਿਮੀਂਦਾਰ ਆਹ ਸਾਡੇ ਕਹਿੰਦੇ ਘਰਾਂ ਦੇ ਆਂਢੀ ਗੁਆਂਢੀ ਆਉਣ ਲੱਗੇ। ਮੇਰਾ ਬਾਪੂ ਕਹਿੰਦਾ ਬਾਈ ਜਿਹੜਾ ਆਇਆ ਪਹਿਲਾਂ ਉਸੇ ਦਾ ਸਿਰ ਪਾੜੂੰਗਾ, ਸਾਡੇ ਘਰੇ ਨਾ ਵੜ ਜੇ ਕੋਈ। ਕਹਿੰਦਾ ਬਾਈ ਦੇ ਦੱਸਣ ਮੁਤਾਬਕ ਕਹਿੰਦਾ ਮੈਨੂੰ ਅੱਧਾ ਪੌਣਾ ਘੰਟਾ ਲੱਗ ਗਿਆ ਕਹਿੰਦਾ ਮਾਰਨ ਤੇ। ਚਾੜਤੀ ਕੰਡੇ ਕਹਿੰਦਾ ਬਾਈ ਬੇਹੋਸ਼ ਹੋ ਗਿਆ ਕਰੇ, ਮੈਂ ਫੇਰ ਠਾ ਲਿਆ ਕਰਾਂ, ਫਿਰ ਉਹੀ ਬਾਹੇ ਨਾਲ ਬਾਈ ਫੇਰ। ਮੁੱਕਦੀ ਗੱਲ ਕਹਿੰਦਾ ਬਾਈ ਉਹ ਮਰ ਗਈ। ਥਾਣੇ ਜਾ ਕੇ ਪੁਲਿਸ ਨੂੰ ਕਿਹਾ ਆ ਬਾਈ ਮੈਂ ਤਾਂ ਚੱਕਦਾ ਲਾਤੀ ਕਹਿੰਦਾ ਇੱਕ ਪਾਸੇ। ਪੁਲਿਸ ਵਾਲੇ ਕਹਿੰਦੇ ਤੇਥੋਂ ਤਾਂ ਹੁੰਦਾ ਨਹੀਂ, ਤੂੰ ਤਾਂ ਗੱਪ ਮਾਰਦਾ। ਕਹਿੰਦਾ ਬਾਈ ਮੈਂ ਤਾਂ ਕਰਿਆ ਆ। ਜੋ ਪੁਲਿਸ ਆ ਕੇ ਦੇਖੇ, ਉਹ ਕੁਦਰਤੀ ਬਾਈ ਉਹਦੇ ਦੋ ਚਾਰ ਸਾਹ ਬਚਦੇ ਸੀ। ਪੁਲਿਸ ਨੇ ਤਾਂ ਉਹਦਾ ਬਿਆਨ ਕਿਉਂ ਨਾ ਲੈ ਲਿਆ? ਪਰ ਬਿਆਨ ਵੀ ਕਹਿੰਦੇ ਕੀ ਲੈਣਾ ਸੀ, ਨਾ ਤਾਂ ਮੇਰੇ ਸਹੁਰਿਆਂ ਨੇ ਕਹਿੰਦਾ ਗਵਾਹੀ ਦਿੱਤੀ, ਨਾ ਆਂਢੀ ਗੁਆਂਢੀ ਨੇ ਕੁਛ ਦਿੱਤੇ ਬਿਆਨ। ਕਹਿੰਦਾ ਪੁਲਿਸ ਫੜ ਕੇ ਤਾਂ ਲੈ ਗਈ। ਕਹਿੰਦਾ ਮੈਨੂੰ ਜਾ ਕੇ ਪੁਲਿਸ ਇੱਕ ਸਿਪਾਹੀ ਜਿਹੇ ਨੇ ਪਿੱਛੇ ਜਿਹੇ ਆ ਕੇ ਮੋਢੇ ਦੋ ਵਾਰ ਥਾਪੀ ਦਿੱਤੀ, ਕਹਿੰਦਾ ਸਿਰਾ ਹੀ ਕਰਤਾ ਸਾਲਾ। ਕਹਿੰਦਾ ਦੁੱਖ ਜਿਹਾ ਨਹੀਂ ਆਇਆ। ਕਹਿੰਦਾ ਪੁਲਿਸ ਵਾਲੇ ਕਹਿੰਦੇ ਤੇਰੇ ਤਾਂ ਕਿਸੇ ਨੇ ਐਫ ਆਈ ਆਰ ਹੀ ਨਹੀਂ ਕਰਾਈ, ਕਿਸੇ ਦੇ ਬਿਆਨ ਹੀ ਨਹੀਂ ਹੈਗੇ। ਕਹਿੰਦਾ ਬਾਈ ਤਿੰਨ ਮਹੀਨਿਆਂ ਬਾਅਦ ਮੈਂ ਜੇਲ੍ਹ ਚੋਂ ਬਾਹਰ ਆ ਗਿਆ। ਚਲੋ ਮੈਂ ਮੇਰੇ ਬੱਚਿਆਂ ਨੂੰ ਗਲ ਲਾ ਲਿਆ, ਬੱਚਿਆਂ ਤੋਂ ਗਲਤੀ ਤਾਂ ਹੋਈ ਸੀ ਹਨਾ, ਚਲੋ ਨਿਆਣੇ ਸੀ ਕਹਿੰਦਾ, ਪਰ ਕਹਿੰਦਾ ਜ਼ਿਮੀਂਦਾਰ ਅੱਜ ਅੱਖ ਨਾਲ ਅੱਖ ਮਿਲਿਆ ਕੇ ਇੰਡਾ ਉਹਦਾ। ਕਹਿੰਦਾ ਬਾਈ ਕਹਿੰਦਾ ਹਾਲੇ ਤਾਂ ਕਹਿੰਦਾ ਠੰਡੀ ਜਿਹੀ ਗੱਲ ਪੈ ਗਈ, ਕੰਡਾ ਉਹਦਾ ਵੀ ਕੱਢੂੰਗਾ ਕਹਿੰਦਾ। ਤੇ ਕਹਿੰਦਾ ਦੋਸਤੋ ਵੀਰੇ ਮੁਤਾਬਕ ਕਹਿੰਦਾ ਆਹ ਸੀ ਮੇਰੀ ਅੱਜ ਦੀ ਕਹਾਣੀ। ਕਹਿੰਦਾ ਬਾਈ ਜਿਵੇਂ ਮੇਰਾ ਘਰ ਪੱਟਿਆ ਗਿਆ ਉਵੇਂ ਕਹਿੰਦਾ ਕਿਸੇ ਹੋਰ ਦਾ ਨਾ ਪੱਟਿਆ ਜਾਵੇ। ਕਹਿੰਦਾ ਜਾਂ ਤਾਂ ਬਾਈ ਜੇ ਅਸਲ ਦਾ ਵੀਰਾ ਕਹਿੰਦਾ ਇੱਕ ਇਹੀ ਕਹਿਣਾ ਚਾਹੁੰਦਾ, ਕਹਿੰਦਾ ਮੈਂ ਤੇਰੇ ਰਾਹੀਂ ਵਿਆਹੇ ਵਰੇ ਨਾਲ ਕਹਿੰਦਾ ਕਿਸੇ ਦਾ ਘਰ ਨਾ ਪੱਟਿਆ ਕਰੋ ਬਾਈ। ਕਹਿੰਦਾ ਕਿਸੇ ਦਾ ਘਰ ਪੱਟ ਕੇ ਕਹਿੰਦਾ ਆਪਦਾ ਵਸਾਉਣਾ ਬਹੁਤ ਮਾੜੀ ਗੱਲ ਆ। ਕਹਿੰਦਾ ਉਹਨੇ ਤਾਂ ਵਸਾਇਆ ਵੀ ਨਹੀਂ ਸੀ। ਠੀਕ ਆ ਦੋਸਤੋ, ਕਿੱਦਾਂ ਲੱਗੀ ਅੱਜ ਦੀ ਮੇਰੀ ਕਹਾਣੀ? ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸਤਿ ਸ੍ਰੀ ਅਕਾਲ।